ਸ਼ਿਵ ਮੰਦਰ ਸੁੱਕਾ ਤਲਾਬ ਸਮੂਹ ਟਰਸਟ ਵੱਲੋਂ, ਸਮੂਹ ਸੇਵਾਦਾਰ ਕਮੇਟੀ ਵੱਲੋਂ ਅੰਮ੍ਰਿਤਸਰ ਸ਼ਹਿਰ ਨਿਵਾਸੀਆਂ ਨੂੰ ਜਿੱਥੇ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ, ਉੱਥੇ ਹੀ ਸਮੂਹ ਟਰਸਟ ਤੇ ਸੇਵਾਦਾਰ ਕਮੇਟੀ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਹੱਥ ਬੰਨ੍ਹ ਕੇ ਅਪੀਲ ਹੈ ਕਿ ਕੱਲ ਮਿਤੀ ਅੱਠ ਮਾਰਚ ਦੋ ਹਜ਼ਾਰ ਚੌਵੀ ਨੂੰ ਸੁੱਕਾ ਤਲਾਬ ਮੰਦਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਵਿੱਚ ਮਹਾ ਸ਼ਿਵਰਾਤਰੀ ਦਾ ਤਿਉਹਾਰ ਸੰਗਤ ਦੇ ਸਹਿ- ਸਹਿਯੋਗ ਸਦਕੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੂਮ-ਧਾਮ ਦੇ ਨਾਲ ਮਨਾਇਆ ਜਾਵੇਗਾ। ਮੇਰੀ ਬੇਨਤੀ ਹੈ ਤੇ ਸਾਡਾ ਸ਼ੁਰੂ ਤੋਂ ਹੀ ਇੱਕ ਮੋਟਿਵ ਹੈ ਕਿ ਸਰਬ ਧਰਮ ਦਾ ਲੈ ਕੇ ਸਹਾਰਾ, ਮੰਦਰ ਸੁੰਦਰ ਬਣੇ ਹਮਾਰਾ। ਤੇ ਨਾਲ ਹੀ ਸਾਰੇ ਧਰਮਾਂ ਦੇ ਵੀਰਾਂ ਨੂੰ ਤੇ ਸਮੂਹ ਇਨਸਾਨੀਅਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਮਹਾ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ ਕੱਲ ਪਰਿਵਾਰਾਂ ਸਮੇਤ ਪਹੁੰਚੋ। ਸਵੇਰੇ ਦੋ ਵਜੇ ਪਹਿਲੇ ਪਾਇਰ ਦੀ ਸੇਵਾ ਹੋਵੇਗੀ, ਉਸ ਤੋਂ ਬਾਅਦ ਦਸ ਵਜੇ ਸ਼ਿਵ ਭੋਲੇ ਭੰਡਾਰੀ ਦਾ ਠਾਕਾ ਲੱਗੇਗਾ ਤੇ ਗਿਆਰਾਂ ਵਜੇ ਬਰਾਤ ਭੰਗੜਿਆਂ ਦੇ ਨਾਲ, ਗਾਜੇ ਵਾਜਿਆਂ ਦੇ ਨਾਲ ਮਹਾਰਾਜ ਦਾ ਸਿਹਰਾ ਸਜਾ ਕੇ ਤੇ ਵਿਆਹ ਦਾ ਜੋ ਪ੍ਰੋਗਰਾਮ ਹੈ ਉਹ ਮਨਾਵੇਗੀ। ਤੇ ਚਾਰ ਵਜੇ ਦੁਪਹਿਰੇ ਨਾਲ ਹੀ ਮਹਾ ਸ਼ਿਵਰਾਤਰੀ ਦੇ ਇਸ ਪਾਵਨ ਤਿਉਹਾਰ ਤੇ ਫਿਰ ਪੂਜਾ ਹੋਵੇਗੀ ਤੇ ਸ਼ਿਵਾਲੇ ਤੇ ਜੋ ਹਰ ਸਾਲ ਗਾਗਰ ਚੜ੍ਹਦੀ ਏ, ਉਹ ਗਾਗਰ ਚੜ੍ਹੇਗੀ। ਤੇ ਸ਼ਾਮ ਨੂੰ ਸੱਤ ਵਜੇ ਸ਼ਾਮ ਨੂੰ ਸੱਤ ਵਜੇ ਨਾਲ ਹੀ ਜੋ ਭਜਨ ਮੰਡਲੀਆਂ ਨੇ ਉਹ ਆਪਣੇ ਗੁਣਗਾਨ ਕਰਨਗੀਆਂ ਤੇ ਸੱਤ ਵਜੇ ਤੋਂ ਰਾਤ ਇੱਕ ਵਜੇ ਤੱਕ ਪ੍ਰਭੂ ਸ਼ਿਵ ਭੋਲੇ ਭੰਡਾਰੀ ਦੀਆਂ ਝਾਕੀਆਂ ਵਿਖਾਈਆਂ ਜਾਣਗੀਆਂ। ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਸਭ ਨੂੰ ਹੀ ਪਤਾ ਹੈ ਕਿ ਨਾਲ ਲੱਗਦੇ ਸਰੋਵਰ, ਪੁਰਾਤਨ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ। ਜਿਹੜਾ ਜਿਹੜਾ ਵੀਰ, ਜਿਹੜੀ ਜਿਹੜੀ ਭੈਣ, ਬਜ਼ੁਰਗ, ਮਾਤਾ, ਬੱਚਾ ਆਪਣੀ ਨੇਕ ਕਮਾਈ ਦੇ ਵਿੱਚ ਤਿਲ ਫੁੱਲ ਪੋਟ ਭੇਟਾ ਪਾਉਣਾ ਚਾਹਵੇ, ਕਿਰਪਾ ਕਰਕੇ ਕਾਊਂਟਰ ਤੇ ਬੈਠੇ ਹੋਏ ਸਾਡੇ ਜੋ ਬਜ਼ੁਰਗ ਨੇ ਉਹਨਾਂ ਨੂੰ ਦਾਨ ਦਕਸ਼ਨਾ ਦੇ ਕੇ ਰਸੀਦ ਪ੍ਰਾਪਤ ਕਰੇ। ਜੇ ਕਿਸੇ ਨੇ ਗੁਪਤ ਦਾਨ ਦੇਣਾ ਹੋਵੇ ਤੇ ਕਿਰਪਾ ਕਰਕੇ ਗੁਪਤ ਦਾਨ ਗੋਲਕਾਂ ਦੇ ਵਿੱਚ ਹੀ ਪਾਓ ਤੇ ਮੰਦਰ ਦੀ ਕਾਰ ਸੇਵਾ ਦਾ ਕੋਈ ਵੀ ਪੈਸਾ ਹੈ ਉਸ ਦੀ ਰਸੀਦ ਜ਼ਰੂਰ ਪ੍ਰਾਪਤ ਕਰੋ। ਮੈਂ ਤੇ ਮੇਰਾ ਸਮੂਹ ਪਰਿਵਾਰ, ਕਿਉਂਕਿ ਇਹ ਸਾਡਾ ਪਰਿਵਾਰ ਹੈ, ਟਰਸਟ ਤੇ ਸੇਵਾਦਾਰ ਕਮੇਟੀ ਸਾਡਾ ਮੰਦਰ ਦਾ ਇੱਕ ਪਰਿਵਾਰ ਹੈ ਤੇ ਸਾਰੇ ਹੀ ਅਸੀਂ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਝੋਲੀ ਅੱਡ ਕੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਜਦੋਂ ਵੀ ਇਸ ਮੰਦਰ ਦੇ ਵਿੱਚ ਕੁਝ ਸ਼ਰਾਰਤੀ ਤੱਤਵ ਮੰਦਰ ਦੀ ਕਾਰ ਸੇਵਾ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਸਾਰੇ ਇਕੱਠੇ ਹੋ ਕੇ ਮੂੰਹ ਤੋੜ ਜਵਾਬ ਦਿਆ ਕਰੋ ਤੇ ਇਸ- ਇਸ ਮੰਦਰ ਨੂੰ ਇਹਨਾਂ ਦੀਆਂ ਬੁਲੰਦੀਆਂ ਤੱਕ ਪਹੁੰਚਾਈਏ। ਜੈ ਕਰ ਵੀਰ ਬਜਰੰਗੇ, ਜੈ ਕਰ ਸ਼ੇਰਾਂ ਵਾਲੀ ਦਾ, ਬੋਲੇ ਸੋ ਨਿਹਾਲ।